ਉਤਪਤ 23 ਇੱਥੇ ਪੜ੍ਹਦੀ ਹੈ ਕਿ ਸਾਰਾਹ ਦੀ ਉਮਰ 127 ਸਾਲਾਂ ਦੀ ਹੋਈ। So she was 127 years old. ਤੇ ਜਦ ਸਾਰਾਹ ਦੀ ਇੰਨੀ ਉਮਰ ਹੋ ਗਈ ਤਾਂ ਉਹ ਕਿਰਯਤ ਅਰਬਾ ਅਰਥਾਤ ਹੈਬਰੋਨ ਵਿੱਚ ਮਰ ਗਈ। ਸੋ ਸਾਰਾ ਦੀ ਡੈਥ ਹੋ ਗਈ, ਜਿਹੜਾ ਕਨਾਨ ਦੇਸ਼ ਵਿੱਚ ਹੈ। ਇਸ ਲਈ ਆਬਰਾਮ ਸਾਰਾ ਲਈ ਰੋਣ ਪਿੱਟਣ ਲਈ ਆਇਆ। ਫਿਰ ਆਬਰਾਮ ਆਪਣੇ ਮੁਰਦੇ ਦੇ ਅੱਗਿਓਂ ਉੱਠ ਕੇ ਹੇਤ ਦੇ ਪੁੱਤਰਾਂ ਨੂੰ ਆਖਣ ਲੱਗਾ ਕਿ ਮੈਂ ਪਰਦੇਸੀ ਅਤੇ ਤੁਹਾਡੇ ਵਿੱਚ ਅਜਨਬੀ ਹਾਂ। ਤੁਸੀਂ ਆਪਣੇ ਵਿੱਚ ਇੱਕ ਕਬਰਸਤਾਨ ਮੇਰੀ ਵਿਰਾਸਤ ਕਰ ਦਿਓ, ਤਾਂ ਜੋ ਮੈਂ ਆਪਣਾ ਮੁਰਦਾ ਦੱਬ ਦਿਆਂ। ਹੇਤ ਦੇ ਪੁੱਤਰਾਂ ਨੇ ਆਬਰਾਮ ਨੂੰ ਉੱਤਰ ਦਿੱਤਾ, ਪ੍ਰਭੂ ਜੀ ਸਾਡੀ ਸੁਣੋ, ਸਾਡੇ ਵਿੱਚ ਤੁਸੀਂ ਪਰਮੇਸ਼ਰ ਦੇ ਸ਼ਹਿਜ਼ਾਦੇ ਹੋ। ਆਪਣੇ ਮੁਰਦੇ ਨੂੰ ਸਾਡੀਆਂ ਕਬਰਾਂ ਵਿੱਚੋਂ ਸਭ ਤੋਂ ਚੰਗੀ ਕਬਰ ਵਿੱਚ ਦੱਬ ਦਿਓ। ਸੋ ਆਬਰਾਮ ਦੀ ਇੱਜ਼ਤ ਸੀ ਉਹਨਾਂ ਦੇ ਵਿਚਕਾਰ। ਇੰਟਰਸਟਿੰਗ ਚੀਜ਼ ਹੈ ਕਿ ਰੱਬ ਨੇ ਆਬਰਾਮ ਨੂੰ, ਬੇਸ਼ੱਕ ਉਹਨੂੰ ਹਜੇ ਜ਼ਮੀਨ ਪੂਰੀ ਮਿਲੀ ਨਾ ਸੀ, ਪਰ ਉਸ ਇਲਾਕੇ ਦੇ ਲੋਕਾਂ ਦੇ ਭਾਣੇ ਆਬਰਾਮ ਇੱਕ, ਆਈ ਮੀਨ, ਇਹ ਉਹ ਸ਼ਬਦ ਵਰਤਦੇ ਆ ਇੱਥੇ ਕਿ ਸ਼ਹਿਜ਼ਾਦੇ, ਮਤਲਬ ਕਿਸੇ ਹੱਦ ਤੱਕ ਰੱਬ ਨੇ ਆਬਰਾਮ ਨੂੰ ਦਿਖਾ ਵੀ ਦਿੱਤਾ ਸੀ ਕਿ ਹਾਂ ਇਹ ਤੇਰੀ ਜ਼ਮੀਨ ਹੈ। ਸੋ ਕਿੰਨਾ ਹੌਸਲਾ ਮਿਲਦਾ ਇਸ ਚੀਜ਼ ਤੋਂ, ਬੇਸ਼ੱਕ ਮਿਲਣ ਤੋਂ ਪਹਿਲਾਂ ਵੀ ਸਾਨੂੰ ਯਕੀਨ ਹੋ ਜਾਂਦਾ ਕਿਸੇ ਚੀਜ਼ ਦਾ। ਤੇ ਮੈਨੂੰ ਤਾਂ ਯਕੀਨ ਹੈ ਕਿ ਰੱਬ ਵੀ ਅੱਜ ਸਾਨੂੰ ਆਉਣ ਵਾਲੇ ਜਿਹੜੇ ਵਾਅਦੇ ਕੀਤੇ ਆ ਉਹਨਾਂ ਦੀ ਮੋਹਰ ਅੱਜ ਵੀ ਸਾਡੇ ਨਾਲ ਹੈ ਜੇ ਅਸੀਂ ਸੋਚਦੇ ਹਾਂ। ਸੋ ਉਹ ਕਹਿੰਦਾ ਤੁਹਾਡੇ ਮੁਰਦੇ ਨੂੰ ਦੱਬਣ ਲਈ ਸਾਡੇ ਵਿੱਚੋਂ ਕੋਈ ਵੀ ਆਪਣੀ ਕਬਰ ਲੈਣ ਤੋਂ ਤੁਹਾਨੂੰ ਨਹੀਂ ਰੋਕੇਗਾ। ਉਹ ਕਹਿੰਦਾ, ਮਤਲਬ ਕਹਿੰਦੇ ਵੀ ਸਾਡੀ ਸਭ ਤੋਂ ਕੋਈ ਵੀ ਜਗ੍ਹਾ ਵਧੀਆ ਜਗ੍ਹਾ ਆ ਉਹ ਤੂੰ ਲੈ ਲਾ। ਤਦ ਆਬਰਾਹਮ ਉੱਠਿਆ ਅਤੇ ਉਸ ਦੇਸ਼ ਦੇ ਲੋਕਾਂ ਅਰਥਾਤ ਹੇਤ ਦੇ ਪੁੱਤਰਾਂ ਦੇ ਅੱਗੇ ਝੁਕਿਆ। ਸੀ ਆਬਰਾਹਮ ਵਿੱਚ ਇੱਦਾਂ ਦੀ ਨਿਮਰਤਾ ਸੀ, ਉਹ ਝੁਕਣ ਤੋਂ ਡਰਦਾ ਨਾ ਸੀ। ਅਤੇ ਉਹਨਾਂ ਨੂੰ ਕਿਹਾ ਕਿ ਜੇ ਤੁਹਾਡੀ ਮਰਜ਼ੀ ਹੋਵੇ ਕਿ ਮੈਂ ਆਪਣੇ ਮੁਰਦੇ ਨੂੰ ਆਪਣੇ ਅੱਗੋਂ ਦੱਬ ਦੇਵਾਂ ਤਾਂ ਮੇਰੀ ਅਰਜ਼ ਸੁਣੋ ਅਤੇ ਸੋਅਰ ਦੇ ਪੁੱਤਰ ਅਫਰੋਨ ਦੇ ਅੱਗੇ ਮੇਰੇ ਲਈ ਬੇਨਤੀ ਕਰੋ ਤਾਂ ਜੋ ਉਹ ਮੈਨੂੰ ਮਕਫੇਲਾ ਦੀ ਗੁਫਾ ਦੇਵੇ ਜਿਹੜੀ ਉਸ ਦੇ ਖੇਤ ਦੇ ਬੰਨੇ ਨਾਲ ਹੈ। ਉਹ ਉਸ ਦਾ ਪੂਰਾ ਮੁੱਲ ਤੁਹਾਡੇ ਸਨਮੁਖ ਲੈ ਲਵੇ ਤਾਂ ਜੋ ਉਹ ਕਬਰਿਸਤਾਨ ਮੇਰੀ ਨਿੱਜ ਭੂਮੀ ਹੋਵੇ। ਸੋ ਆਬਰਾਮ ਦੇ ਮਨ ਵਿੱਚ ਇੱਕ ਜਗ੍ਹਾ ਸੀਗੀ, ਉਹ ਅਫਰੋਨ ਦੇ ਇਸ ਪੁੱਤਰ ਦੇ ਕੋਲ ਸੀ। ਸੋ ਇੱਥੇ ਲਿਖਿਆ ਅਫਰੋਨ ਹੇਤ ਦੇ ਪੁੱਤਰਾਂ ਦੇ ਵਿਚਕਾਰ ਬੈਠਾ ਹੋਇਆ ਸੀ। ਸੋ ਇਹ ਜਿਹੜਾ ਬੰਦਾ ਸੀ ਜਿਹਦੀ ਉਹ ਚਾਹੁੰਦਾ ਸੀ, ਉਹ ਉਹਨਾਂ ਦੇ ਵਿੱਚ ਹੀ ਬੈਠਾ ਸੀ। ਆਬਰਾਮ ਸਾਰਿਆਂ ਨਾਲ ਗੱਲ ਕਰ ਰਿਹਾ। ਇਸ ਲਈ ਜਿੰਨੇ ਹਿੱਤੀ ਉਸ ਨਗਰ ਦੇ ਫਾਟਕ ਤੋਂ ਲੰਘਦੇ ਸਨ, ਉਹਨਾਂ ਸਾਰਿਆਂ ਦੇ ਅੱਗੇ ਆਬਰਾਮ ਨੇ ਉਹਨੇ ਉੱਤਰ ਦਿੱਤਾ ਉਸ ਬੰਦੇ ਨੇ ਕਿ ਨਹੀਂ ਮੇਰੇ ਪ੍ਰਭੂ ਜੀ ਮੇਰੀ ਸੁਣੋ, ਮੈਂ ਇਹ ਖੇਤ ਤੁਹਾਨੂੰ ਦਿੰਦਾ ਹਾਂ ਅਤੇ ਇਹ ਗੁਫਾ ਵੀ ਜਿਹੜੀ ਉਹਦੇ ਵਿੱਚ ਹੈ, ਮੈਂ ਆਪਣੀ ਕੌਮ ਦੇ ਪੁੱਤਰਾਂ ਦੇ ਸਾਹਮਣੇ ਤੁਹਾਨੂੰ ਦਿੰਦਾ ਹਾਂ। ਕਹਿੰਦਾ ਮੈਂ ਦੇ ਦਿੱਤੀ, I think freely, ਕਹਿੰਦਾ ਮੈਂ ਤੈਨੂੰ ਦੇ ਦਿੰਦਾ, ਤੁਸੀਂ ਆਪਣੇ ਮੁਰਦੇ ਨੂੰ ਉੱਥੇ ਦੱਬ ਦਿਓ।
ਪਰ ਜਿਹੜਾ ਆਬਰਾਮ ਸੀ, ਉਹਦਾ ਸੁਭਾਅ ਹੋਰ ਸੀ। ਉਹ ਫ੍ਰੀ ਲੈਣਾ ਸੀ ਚਾਹੁੰਦਾ। ਸ਼ਾਇਦ ਤੁਹਾਨੂੰ ਯਾਦ ਹੋਊਗਾ ਜਦੋਂ ਉਹਨੇ ਸਦੋਮ ਤੇ ਅਮੋਰਾ ਦੇ ਤੇ ਲੂਤ ਨੂੰ ਬਚਾਇਆ ਸੀ, ਤੇ ਉਹ ਕਹਿੰਦੇ ਵੀ ਤੂੰ ਜਿਹੜਾ ਆਹ ਜਿਹੜੀ ਲੁੱਟ ਆ, ਜਿਹੜੀ ਉਹਨਾਂ ਤੋਂ ਮੁੜ ਕੇ ਯੁੱਧ ਵਿੱਚ ਜਿੱਤੀ ਆ, ਉਹ ਤੂੰ ਰੱਖ ਲਾ। ਤੇ ਉਹ ਕਹਿੰਦਾ ਮੈਂ I think ਉਹਨੇ ਚੱਪਲ ਦੇ ਤਸਮੇ ਤੱਕ ਕਿਹਾ ਵੀ ਮੈਂ ਨਹੀਂ ਲੈਣਾ ਤੁਹਾਡੇ ਤੋਂ ਕੁਛ ਕਰਕੇ, ਤਾਂ ਕਿ ਤੁਸੀਂ ਨਾ ਸੋਚੋ ਕਿ ਤੁਸੀਂ ਮੈਨੂੰ ਅਮੀਰ ਕੀਤਾ। ਮਤਲਬ ਉਹਦਾ ਰੱਬ ਦੇ ਉੱਤੇ ਇੰਨਾ ਸੀ। ਸੋ ਫਿਰ ਆਬਰਾਮ ਉਸ ਦੇਸ਼ ਦੇ ਲੋਕਾਂ ਦੇ ਸਨਮੁਖ ਝੁਕਿਆ ਤੇ ਉਸ ਦੇਸ਼ ਦੇ ਲੋਕਾਂ ਦੇ ਸੁਣਦੇ, ਓਕੇ, ਇਹ ਅਸੀਂ ਪੜ੍ਹਿਆ ਹੋਏ, ਐਫਰੋਨ ਨੂੰ ਆਖਿਆ, ਜੇਕਰ ਤੂੰ ਅਜਿਹਾ ਚਾਹੁੰਦਾ ਆ ਤਦ ਮੇਰੀ ਸੁਣ, ਮੈਂ ਉਸ ਖੇਤ ਦਾ ਮੁੱਲ ਦਿੰਦਾ ਆ। ਉਹ ਕਹਿੰਦਾ ਮੈਂ ਮੁੱਲ ਦੇਣਾ ਆ, ਉਹ ਮੇਰੀ ਵੱਲੋਂ ਲੈ ਤਾਂ ਜੋ ਮੈਂ ਆਪਣੇ ਮੁਰਦੇ ਨੂੰ ਉੱਥੇ ਦੱਬਾਂ। ਅਫਰੋਨ ਨੇ ਇਹ ਆਖ ਕੇ ਆਬਰਾਮ ਨੂੰ ਉੱਤਰ ਦਿੱਤਾ, ਪ੍ਰਭੂ ਜੀ ਮੇਰੀ ਸੁਣੋ ਇਸ ਸੋ ਉਹ ਕਹਿੰਦਾ ਮੈਂ ਮੁੱਲ ਦੇਣਾ ਆ। ਅਫਰੋਨ ਨੇ ਹੁਣ ਆਬਵੀਅਸਲੀ ਉਸ ਸਮੇਂ ਦੇ ਰੀਤ ਮੁਤਾਬਕ ਉਹਨੇ ਦਿਖਾਉਣਾ ਸੀ ਕਿ ਮੈਂ ਪੈਸੇ ਤਾਂ ਨਹੀਂ ਮੰਗ ਰਿਹਾ, ਪਰ ਉਹਨੂੰ ਹੁਣ ਪੈਸੇ ਦੀ ਕੀਮਤ ਵੀ ਉਹਨੇ ਦੱਸਣੀ ਹੈ। ਸੋ ਇਹ ਦੋਨੇ ਚੀਜ਼ਾਂ ਅਫਰੋਨ ਨੇ ਇੰਟਰਸਟਿੰਗ ਤਰੀਕੇ ਨਾਲ ਕੀਤੀਆਂ। ਅਫਰੋਨ ਨੇ ਇਹ ਆਖ ਕੇ ਅਬਰਾਹਮ ਨੂੰ ਉੱਤਰ ਦਿੱਤਾ, ਪ੍ਰਭੂ ਜੀ ਮੇਰੀ ਸੁਣੋ, ਇਸ ਜ਼ਮੀਨ ਦਾ ਮੁੱਲ ਜੋ 400 ਚਾਂਦੀ ਦੇ ਸਿੱਕੇ ਹੈ, ਪਰ ਇਹ ਸਾਡੇ ਵਿਚਕਾਰ ਕੀ ਆ। ਕਹਿੰਦਾ 400 ਚਾਂਦੀ ਦੇ ਸਿੱਕਿਆਂ ਦਾ ਮੁੱਲ ਆ, ਪਰ ਫੇਰ ਵੀ ਮੈਨੂੰ ਜਿੱਦਾਂ ਪੈਸੇ ਦੀ ਲੋੜ ਨਹੀਂ ਹੈਗੀ। ਉਹਦਾ ਕਹਿਣ ਦਾ ਮਤਲਬ ਇਹ ਸੀ, ਪਰ ਉਹਦਾ ਕਹਿਣ ਦਾ ਮਤਲਬ ਇਹ ਵੀ ਸੀ ਵੀ ਮੈਨੂੰ 400 ਸਿੱਕੇ ਦੇ ਦੇ, ਤਾਂ ਹੀ ਤਾਂ ਉਹਨੇ ਕਿਹਾ ਆਪਣੇ ਮੁਰਦੇ ਨੂੰ ਦੱਬ ਦਿਓ। ਆਬਰਾਹਮ ਨੇ ਅਫਰੋਨ ਦੀ ਗੱਲ ਮੰਨ ਲਈ ਅਤੇ ਆਬਰਾਹਮ ਨੇ ਚਾਂਦੀ ਦੇ ਸੀ ਇੱਥੇ ਲਿਖਿਆ ਅਫਰੋਨ ਦੀ ਗੱਲ ਮੰਨ ਲਈ, ਮਤਲਬ ਜੋ ਉਹਨੇ 400 ਸਿੱਕਿਆਂ ਦੀ ਗੱਲ ਕੀਤੀ ਸੀ, ਚਾਂਦੀ ਦੇ 400 ਸਿੱਕੇ ਜੋ ਵਪਾਰੀਆਂ ਵਿੱਚ ਚੱਲਦੇ ਸਨ, ਜਿਹੜਾ ਉਹਨੇ ਹਿੱਤੀਆਂ ਦੇ ਸੁਣਦੇ ਹੋਏ ਬੋਲਿਆ ਸੀ, ਐਫਰੋਨ ਲਈ ਤੋਲ ਦਿੱਤਾ। ਉਸ ਸਮੇਂ ਉਸ ਜੇ ਚਾਂਦੀ ਉਹਨੂੰ ਤੋਲਣਾ ਪੈਂਦਾ ਸੀ। ਇਸ ਤਰ੍ਹਾਂ ਮਕਫਿਲਾ ਵਾਲਾ ਅਫਰੋਨ ਦਾ ਖੇਤ ਜਿਹੜਾ ਮਮਰੇ ਦੇ ਸਾਹਮਣੇ ਹੈ, ਅਤੇ ਖੇਤ ਦੇ ਵਿੱਚ ਦੀ ਗੁਫਾ ਅਤੇ ਸਾਰੇ ਰੁੱਖ ਜਿਹੜੇ ਖੇਤ ਵਿੱਚ ਅਤੇ ਜੋ ਉਸ ਦੇ ਬੰਨਿਆਂ ਦੇ ਉੱਤੇ ਸਨ, ਹਿੱਤੀਆਂ ਅਤੇ ਉਹਨਾਂ ਸਾਰਿਆਂ ਦੇ ਸਨਮੁਖ ਜਿਹੜੇ ਉਸ ਨਗਰ ਦੇ ਫਾਟਕ ਵਿੱਚ ਹੀ ਲੰਘਦੇ ਸਨ, ਇਹ ਅਬਰਾਹਮ ਦੀ ਨਿੱਜ ਭੂਮੀ ਹੋ ਗਈ। ਇਸ ਦੇ ਮਗਰੋਂ ਆਬਰਾਮ ਨੇ ਆਪਣੀ ਪਤਨੀ ਸਾਰਾਹ ਨੂੰ ਮਕਫੇਲਾ ਦੇ ਖੇਤ ਦੀ ਗੁਫਾ ਵਿੱਚ, ਜਿਹੜੀ ਮਮਰੇ ਦੇ ਸਾਹਮਣੇ ਹੈ, ਅਰਥਾਤ ਕਨਾਨ ਦੇਸ਼ ਦੇ ਹਬਰੋਨ ਵਿੱਚ ਦੱਬ ਦਿੱਤਾ। ਸੋ ਇਹ ਬੜਾ ਟਾਈਮ ਨਹੀਂ ਲੱਗਿਆ ਹੋਣਾ ਇਹ ਗੱਲਬਾਤ ਕਰਨ ਲਈ, ਕਰਕੇ ਉਹ ਮਰ ਚੁੱਕੀ ਸੀ, ਉਸ ਗਰਮੀ ਦਾ ਇਲਾਕਾ ਹੈ, ਉਹਨੂੰ ਛੇਤੀ ਕਬਰ ਵਿੱਚ ਰੱਖਣਾ ਪੈਣਾ ਸੀ। ਸੋ ਇਹ ਮੈਨੂੰ ਲੱਗਦਾ ਕਾਫੀ ਛੇਤੀ ਗੱਲ ਬੀਤ ਗਈ। ਇੱਥੇ ਲਿਖਿਆ, ਇਸ ਤਰ੍ਹਾਂ ਉਹ ਖੇਤ ਅਤੇ ਉਹਦੀ ਵਿਚਲੀ ਗੁਫਾ ਹੇਤ ਦੇ ਪੁੱਤਰਾਂ ਤੋਂ ਕਬਰਸਤਾਨ ਲਈ ਆਬਰਾਮ ਦੀ ਨਿੱਜੀ ਭੂਮੀ ਹੋ ਗਈ। ਸੋ ਅਸੀਂ ਹੁਣ 24ਵਾਂ ਦੇਖਦੇ ਹਾਂ।
ਇੱਥੇ ਲਿਖਿਆ ਇਸਾਕ ਦਾ ਵਿਆਹ। ਸੋ ਆਬਰਾਮ ਤੇ ਸਾਰਾ ਦਾ ਜਿਹੜਾ ਇੱਕੋ ਇੱਕ ਮੁੰਡਾ ਸੀ ਇਸਾਕ, ਉਹਦਾ ਵਿਆਹ ਦੇ ਬਾਰੇ ਗੱਲ ਹੁਣ ਅਸੀਂ ਕਰਨੀ ਹੈ। ਹੁਣ ਆਬਰਾਮ ਬਹੁਤ ਬਜ਼ੁਰਗ ਅਤੇ ਵੱਡੀ ਉਮਰ ਦਾ ਹੋ ਗਿਆ ਸੀ ਅਤੇ ਯਹੋਵਾ ਨੇ ਸਾਰੀਆਂ ਗੱਲਾਂ ਵਿੱਚ ਆਬਰਾਮ ਨੂੰ ਬਰਕਤ ਦਿੱਤੀ। It's so true. It's so true. ਆਬਰਾਮ ਨੇ ਆਪਣੇ ਘਰ ਦੇ ਪੁਰਾਣੇ ਨੌਕਰ ਨੂੰ, ਜਿਹੜਾ ਉਸ ਦੀਆਂ ਸਾਰੀਆਂ ਚੀਜ਼ਾਂ ਦਾ ਮੁਖਤਿਆਰ ਸੀ, ਆਖਿਆ, ਆਪਣਾ ਹੱਥ ਮੇਰੇ ਪੱਟ ਦੇ ਹੇਠ ਰੱਖ। ਇਹ ਸਹੁੰ ਖਾਣ ਦਾ ਤਰੀਕਾ ਹੁੰਦਾ ਸੀ ਉਸ ਟਾਈਮ ਵਿੱਚ। ਮੈਂ ਤੈਨੂੰ ਯਹੋਵਾ ਆਕਾਸ਼ ਦੇ ਪਰਮੇਸ਼ਰ ਅਤੇ ਧਰਤੀ ਦੇ ਪਰਮੇਸ਼ਰ ਦੀ ਸਹੁੰ ਦੇਵਾਂ ਕਿ ਤੂੰ ਮੇਰੇ ਪੁੱਤਰ ਲਈ ਕਨਾਨੀਆਂ ਦੀਆਂ ਧੀਆਂ ਵਿੱਚੋਂ ਪਤਨੀ ਨਾ ਲਿਆਵੀਂ, ਜਿਨ੍ਹਾਂ ਵਿੱਚ ਮੈਂ ਵਸਦਾ ਹਾਂ। ਸੋ ਉਹ ਜਿਸ ਇਲਾਕੇ ਵਿੱਚ ਉਹ ਵਸਦਾ ਸੀ, ਉਹ ਕਨਾਨੀਆਂ ਦਾ ਇਲਾਕਾ ਸੀ। ਉਹ ਕਹਿੰਦਾ ਇਹ ਸੌਖੀ ਗੱਲ ਹੋਣੀ ਸੀ ਕਰਕੇ ਉਹ ਨੇੜੇ ਸੀ, ਉਹਨਾਂ ਵਿੱਚੋਂ ਇੱਕ ਕੁੜੀ ਲੈਣੀ, ਰਾਈਟ? ਪਰ ਉਹ ਕਹਿੰਦਾ ਇਹਨਾਂ ਵਿੱਚੋਂ ਨਹੀਂ ਲੈਣੀ, ਤੂੰ ਮੁੜ ਕੇ ਜਿੱਥੋਂ ਮੈਂ ਆਇਆ ਉੱਥੇ ਜਾ ਕੇ ਲੈਣੀ ਆ, ਤੇ ਜਾਣਾ ਵੀ ਤੂੰ ਇਕੱਲਾ ਹੈ, ਮੇਰੇ ਪੁੱਤਰ ਨੂੰ ਮੁੜ ਕੇ ਉੱਥੇ ਨਹੀਂ ਲੈ ਕੇ ਜਾਣਾ। ਸੋ ਕਈ ਮੰਗਾਂ ਸੀ ਇੱਥੇ ਆਬਰਾਮ ਦੀਆਂ। ਪਰ ਤੂੰ ਮੇਰੇ ਆਪਣੇ ਦੇਸ਼ ਵਿੱਚ ਅਤੇ ਮੇਰੇ ਘਰਾਣੇ ਦੇ ਕੋਲ ਜਾਈਂ ਅਤੇ ਮੇਰੇ ਪੁੱਤਰ ਇਸਾਕ ਲਈ ਪਤਨੀ ਲੈ ਆਵੀਂ। ਮਤਲਬ ਮੇਰੇ ਪਿੰਡ ਤੋਂ, ਉਹਦਾ ਕਹਿਣ ਦਾ ਮਤਲਬ ਮੇਰੇ ਸ਼ਹਿਰ ਤੋਂ। ਤਦ ਉਸ ਨੌਕਰ ਨੇ ਉਹਨੂੰ ਆਖਿਆ, ਸ਼ਾਇਦ ਉਹ ਇਸਤਰੀ ਮੇਰੇ ਨਾਲ ਇਸ ਦੇਸ਼ ਵਿੱਚ ਆਉਣਾ ਨਾ ਚਾਹੇ, ਤਾਂ ਕੀ ਮੈਂ ਤੇਰੇ ਪੁੱਤਰ ਨੂੰ ਉਸ ਦੇਸ਼ ਵਿੱਚ ਵਾਪਸ ਲੈ ਜਾਵਾਂ ਜਿੱਥੋਂ ਉਹ ਆਇਆ ਹੈ? ਸੋ I think ਜਿਹੜਾ ਨੌਕਰ ਸੀ, ਪੁਰਾਣਾ ਨੌਕਰ, ਇੱਥੇ ਉਹਨੂੰ ਜਿੱਦਾਂ ਸੱਦਿਆ ਗਿਆ ਹੈ ਕਿ ਉਹਨੂੰ ਇਹ ਲੱਗਦਾ ਸੀ ਕਿ ਉਹ ਤਾਂ ਸ਼ਾਇਦ ਉਸ ਇਲਾਕੇ ਵਿੱਚ, ਉਹ ਸ਼ਹਿਰ ਵਿੱਚ ਰਹਿਣਾ ਪਸੰਦ ਕਰਦੀ ਹੋਊਗੀ, ਤੇ ਜੇ ਮੈਂ ਉਹਨੂੰ ਕਹੂੰਗਾ ਵੀ ਅਸੀਂ ਤਾਂ ਜਿੱਥੇ ਉਜਾੜ ਵਿੱਚ ਰਹਿੰਦੇ ਹਾਂ, ਵੀ ਉਹਦਾ ਕੀ ਅਸਰ ਪਊਗਾ ਉਹਦੇ ਉੱਤੇ, ਜੇ ਉਹ ਕਹੂਗੀ ਨਾ, ਉਹਦੇ ਮਨ ਵਿੱਚ ਇਹ ਸ਼ੱਕ ਸੀ। ਆਬਰਾਮ ਨੇ ਉਸ ਨੂੰ ਆਖਿਆ, ਖਬਰਦਾਰ, ਮੇਰੇ ਪੁੱਤਰ ਨੂੰ ਕਦੇ ਵੀ ਉਸ ਦੇਸ਼ ਵਿੱਚ ਨਾ ਲੈ ਜਾਵੀਂ। ਕਰਕੇ ਆਬਰਾਮ ਨੂੰ ਪਤਾ ਸੀ ਰੱਬ ਨੇ ਤਾਂ ਵਾਅਦਾ ਇਸ ਦੇਸ਼ ਦਾ ਕੀਤਾ ਆ, ਜੇ ਅਸੀਂ ਮੁੜ ਕੇ ਜਾਵਾਂਗੇ ਤਾਂ ਹੀ ਇਬਰਾਨੀਆਂ ਲਿਖਤਾਂ ਵਿੱਚ ਵੀ ਲਿਖਿਆ ਸੀ ਉਹਨਾਂ ਕੋਲ ਮੁੜ ਕੇ ਜਾਣ ਦਾ ਮੌਕਾ ਸੀ, ਪਰ ਉਹਨਾਂ ਨੇ ਲਿਆ ਨਹੀਂ। ਮਤਲਬ ਆਬਰਾਮ ਬਾਰੇ ਗੱਲ ਹੋ ਰਹੀ ਆ ਤੇ ਇੱਥੇ ਆਬਰਾਮ ਆਪਣੇ ਪੁੱਤ ਲਈ ਵੀ ਉਹ ਨਹੀਂ ਚਾਹੁੰਦਾ। ਸਵਰਗ ਦਾ ਪਰਮੇਸ਼ਰ ਯਹੋਵਾ, ਜੋ ਮੈਨੂੰ ਮੇਰੇ ਪਿਤਾ ਦੇ ਘਰ ਤੋਂ ਅਤੇ ਮੇਰੀ ਜਨਮ ਭੂਮੀ ਤੋਂ ਕੱਢ ਲੈ ਆਇਆ, ਜੋ ਮੇਰੇ ਨਾਲ ਬੋਲਿਆ ਆ ਅਤੇ ਮੇਰੇ ਨਾਲ ਸਹੁੰ ਖਾ ਕੇ ਆਖਿਆ ਕਿ ਮੈਂ ਤੇਰੀ ਅੰਸ਼ ਨੂੰ ਇਹ ਦੇਸ਼ ਦਿਆਂਗਾ, ਉਹੀ ਆਪਣਾ ਦੂਤ ਤੇਰੇ ਅੱਗੇ ਭੇਜੇਗਾ ਅਤੇ ਤੂੰ ਉੱਥੋਂ ਮੇਰੇ ਪੁੱਤਰ ਲਈ ਪਤਨੀ ਲੈ ਆਵੇਂਗਾ। ਅਤੇ ਜੇ ਉਹ ਇਸਤਰੀ ਤੇਰੇ ਨਾਲ ਨਾ ਆਉਣਾ ਚਾਹੇ ਤਾਂ ਤੂੰ ਮੇਰੀ ਇਸ ਸਹੁੰ ਤੋਂ ਛੁੱਟ ਜਾਵੇਂਗਾ, ਪਰ ਮੇਰੇ ਪੁੱਤਰ ਨੂੰ ਉੱਥੇ ਕਦੀ ਨਾ ਲੈ ਜਾਵੀਂ। ਤਦ ਉਸ ਨੌਕਰ ਨੇ ਆਪਣਾ ਹੱਥ ਆਪਣੇ ਸੁਆਮੀ ਅਬਰਾਮ ਦੇ ਪੱਟ ਹੇਠ ਰੱਖ ਕੇ ਉਹਦੇ ਨਾਲ ਇਸ ਗੱਲ ਦੀ ਸਹੁੰ ਖਾਧੀ ਸੀ। ਪਹਿਲਾਂ ਉਹਨੇ ਸਹੁੰ ਖਾਣ ਤੋਂ ਪਹਿਲਾਂ ਸਾਰੀ ਜਾਣਕਾਰੀ ਲਈ ਆ। ਇੱਥੋਂ ਅਸੀਂ ਵੀ ਸਿੱਖਦੇ ਹਾਂ ਕਿ ਛੇਤੀ ਸਹੁੰ ਖਾਣ ਤੋਂ ਪਹਿਲਾਂ, ਆਪਣੀ ਜ਼ੁਬਾਨ ਦੇਣ ਤੋਂ ਪਹਿਲਾਂ ਅਸੀਂ ਪੂਰਾ ਪਤਾ ਕਰ ਲਈਏ ਵੀ ਸਾਡੇ ਤੋਂ ਮੰਗ ਕਿਹੜੀ ਹੋ ਰਹੀ ਆ। ਉਪਰੰਤ ਉਹ ਨੌਕਰ ਆਪਣੇ ਸੁਆਮੀ ਦੇ ਊਠਾਂ ਵਿੱਚੋਂ 10 ਊਠ ਲੈ ਕੇ ਤੁਰ ਪਿਆ। ਉਹ ਆਪਣੇ ਨਾਲ ਉੱਤਮ ਪਦਾਰਥਾਂ ਵਿੱਚੋਂ ਕੁਝ ਨਾਲ ਲੈ ਕੇ ਮੈਸੋਪੋਟਾਮੀਆ ਦੇ ਦੇਸ਼ ਵਿੱਚ ਨਾਹੋਰ ਦੇ ਨਗਰ ਨੂੰ ਗਿਆ, ਜਿੱਥੇ ਆਬਰਾਮ ਦਾ ਪਰਵਰਿਸ਼ ਹੋਇਆ ਸੀ। ਉਸ ਨੌਕਰ ਨੇ ਆਪਣੇ ਊਠਾਂ ਨੂੰ ਨਗਰ ਤੋਂ ਬਾਹਰ ਖੂਹ ਦੇ ਕੋਲ ਬਿਠਾ ਦਿੱਤਾ। ਇਹ ਸ਼ਾਮ ਦਾ ਵੇਲਾ ਸੀ ਜਦੋਂ ਇਸਤਰੀਆਂ ਪਾਣੀ ਭਰਨ ਨੂੰ ਨਿਕਲਦੀਆਂ ਸਨ। ਸੋ ਇਹ ਸਮਾਂ ਔਰਤਾਂ ਨੇ ਆਉਣਾ ਸੀ ਤੇ ਸ਼ਾਇਦ ਉਹਨੂੰ ਲੱਗਦਾ ਕਿ ਇਹ ਔਰਤਾਂ ਦੇ ਵਿੱਚੋਂ ਕੋਈ ਔਰਤ ਮੇਰੀ ਪਤਨੀ ਹੋਊਗੀ। ਤਦ ਉਸ ਨੇ ਆਖਿਆ, ਹੇ ਯਹੋਵਾ, ਮੇਰੇ ਸੁਆਮੀ ਆਬਰਾਮ ਦੇ ਪਰਮੇਸ਼ਰ, ਅੱਜ ਮੇਰਾ ਸਭ ਕਾਰਜ ਸਫਲ ਕਰ ਅਤੇ ਮੇਰੇ ਸੁਆਮੀ ਅਬਰਾਹਮ ਉੱਤੇ ਕਿਰਪਾ ਕਰ। ਉਹ ਅਰਦਾਸ ਕਰਦਾ ਰੱਬ ਨੂੰ, ਵੇਖ ਮੈਂ ਪਾਣੀ ਦੇ ਚਸ਼ਮੇ ਉੱਤੇ ਖੜਾ ਹਾਂ ਅਤੇ ਨਗਰ ਦੇ ਮਨੁੱਖਾਂ ਦੀਆਂ ਧੀਆਂ ਪਾਣੀ ਭਰਨ ਨੂੰ ਆਉਂਦੀਆਂ ਹਨ। ਅਜਿਹਾ ਹੋਵੇ ਕਿ ਜਿਹੜੀ ਕੁੜੀ ਨੂੰ ਮੈਂ ਆਖਾਂ ਭਈ ਆਪਣਾ ਘੜਾ ਮੇਰੇ ਵੱਲ ਨੂੰ ਨਿਵਾ ਅਤੇ ਮੈਂ ਪੀਵਾਂਗਾ, ਅਤੇ ਉਹ ਆਖੇ ਕਿ ਪੀਓ ਅਤੇ ਮੈਂ ਤੁਹਾਡੇ ਊਠਾਂ ਨੂੰ ਵੀ ਪਿਲਾਵਾਂਗੀ, ਸੋ ਉਹੀ ਹੋਵੇ ਜਿਸ ਨੂੰ ਤੂੰ ਆਪਣੇ ਦਾਸ ਇਸਾਕ ਲਈ ਠਹਿਰਾਇਆ ਹੈ। ਮੈਂ ਇਸੇ ਗੱਲ ਤੋਂ ਜਾਣਾਂਗਾ ਕਿ ਤੂੰ ਮੇਰੇ ਸੁਆਮੀ ਉੱਤੇ ਕਿਰਪਾ ਕੀਤੀ ਹੈ। ਸੋ ਉਹ ਕਹਿੰਦਾ ਵੀ ਉਹਨੂੰ ਪਤਾ ਸੀ, ਮੈਨੂੰ ਕਿੱਦਾਂ ਪਤਾ ਹੋਊਗਾ ਵੀ ਰੱਬ ਕਿਹੜੀ ਚੀਜ਼ ਕਿਹੜੀ, ਉਹਦੇ ਮਾਈਂਡ ਵਿੱਚ ਰੱਬ ਦੀ ਪਸੰਦ ਜ਼ਰੂਰੀ ਸੀ, ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਰੱਬ ਦੀ ਪਸੰਦ ਹੋਣੀ ਕੀ ਹੈ। ਕਹਿੰਦੇ ਜਿਹੜੀ ਤੇਰੀ ਪਸੰਦ ਦੀ ਹੋਵੇ ਤੂੰ ਆਹ ਕਰਾਈ ਉਹ ਤੋਂ। I don't think ਉਹਦਾ ਮਤਲਬ ਇਹ ਸੀ ਕਿ ਕੁਦਰਤੀ ਜਿਹੜੀ ਕਰੂਗੀ, ਕਰਕੇ ਅਸੀਂ ਕਈ ਵਾਰੀ ਸੋਚਦੇ ਹਾਂ ਵੀ ਉਹ ਮਿਹਨਤੀ ਸੀਗੀ ਤਾਂ ਹੀ ਉਹਨੇ, ਨੋ, ਹੋ ਸਕਦਾ ਰੱਬ ਨੇ ਉਹ ਤੋਂ ਕਰਾਇਆ ਕਰਕੇ ਰੱਬ ਚਾਹੁੰਦਾ ਸੀ ਕਿ ਉਹ ਉਹਦੀ ਵਹੁਟੀ ਬਣੇ। ਐਨੀਵੇਜ਼, ਉਹਨੇ ਕਿਹਾ ਵੀ ਆਹ ਗੱਲ ਆ ਵੀ ਜਿਹੜੀ ਮੈਨੂੰ ਜੋ ਮੈਂ ਉਹਨੂੰ ਪੁੱਛਣਾ, ਮੈਂ ਪੁੱਛਣਾ ਆ ਵੀ ਪਾਣੀ ਪਿਲਾ ਮੈਨੂੰ, ਤੇ ਜਿਹੜੀ ਮੈਨੂੰ ਪਾਣੀ ਪਿਲਾਉਣ ਤੋਂ ਬਾਅਦ ਮੇਰੇ ਜਾਨਵਰਾਂ ਲਈ ਵੀ ਪੁੱਛੇਗੀ, ਊਠਾਂ ਲਈ, ਉਹ ਹੋਵੇ, ਓਕੇ, ਜਿਹੜੀ ਤੂੰ ਚਾਹੁੰਦਾ ਆ। ਮੈਂ ਇਸੇ ਗੱਲ ਤੋਂ ਜਾਣਾਂਗਾ, ਉਹ ਕਹਿੰਦਾ ਕਿ ਤੂੰ ਮੇਰੇ ਸੁਆਮੀ ਉੱਤੇ ਕਿਰਪਾ ਕੀਤੀ ਹੈ। ਤਦ ਇਉਂ ਹੋਇਆ ਜਦ ਉਹ ਇਹ ਗੱਲ ਕਰਦਾ ਹੀ ਸੀ ਤਾਂ ਵੇਖੋ, ਹਜੇ ਉਹ ਅਰਦਾਸ ਕਰਦਾ ਹੀ ਸੀ, ਤਾਂ ਵੇਖੋ ਰਿਬਕਾ ਜੋ ਆਬਰਾਮ ਦੇ ਭਰਾ ਨਹੋਰ ਦੀ ਪਤਨੀ ਮਿਲਕਾ ਦੇ ਪੁੱਤਰ ਬੈਥੂਅਲ ਦੀ ਧੀ ਸੀ, ਆਪਣਾ ਘੜਾ ਮੋਢਿਆਂ ਉੱਤੇ ਚੁੱਕੀ ਹੋਈ ਆ ਨਿਕਲੀ। ਅਤੇ ਉਹ ਕੁੜੀ ਵੇਖਣ ਵਿੱਚ ਬਹੁਤ ਸੋਹਣੀ ਅਤੇ ਕੁਆਰੀ ਸੀ ਅਤੇ ਕਿਸੇ ਮਨੁੱਖ ਨਾਲ ਸੰਗ ਨਹੀਂ ਕੀਤਾ ਸੀ। ਅਤੇ ਉਹ ਚਸ਼ਮੇ ਵਿੱਚ ਉਤਰੀ ਅਤੇ ਆਪਣਾ ਘੜਾ ਭਰ ਕੇ ਬਾਹਰ ਆਈ। ਤਾਂ ਉਹ ਨੌਕਰ ਉਸ ਦੇ ਮਿਲਣ ਨੂੰ ਨੱਠ ਕੇ ਗਿਆ ਅਤੇ ਆਖਿਆ, ਆਪਣੇ ਘੜੇ ਵਿੱਚੋਂ ਮੈਨੂੰ ਥੋੜ੍ਹਾ ਪਾਣੀ ਪਿਲਾਈਂ। ਤਾਂ ਉਸਨੇ ਆਖਿਆ, ਮੇਰੇ ਸੁਆਮੀ ਜੀ ਪੀਓ। ਤਦ ਉਸਨੇ ਜਲਦ ਹੀ ਆਪਣਾ ਘੜਾ ਹੱਥਾਂ ਉੱਤੇ ਕਰਕੇ ਉਸ ਨੂੰ ਪਿਲਾਇਆ। ਜਦ ਉਹ ਉਸ ਨੂੰ ਪਾਣੀ ਪਿਲਾ ਚੁੱਕੀ ਸੀ ਤਦ ਉਹਨੇ ਆਖਿਆ ਕਿ ਮੈਂ ਤੁਹਾਡੇ ਊਠਾਂ ਲਈ ਵੀ ਪਾਣੀ ਭਰਾਂਗੀ ਜਦ ਤੱਕ ਉਹ ਪੀ ਨਾ ਲੈਣ।
ਤਦ ਉਸ ਨੇ ਜਲਦੀ ਨਾਲ ਆਪਣਾ ਘੜਾ ਹੌਦ ਵਿੱਚ ਡੋਲ੍ਹ ਦਿੱਤਾ ਅਤੇ ਫਿਰ ਖੂਹ ਵਿੱਚੋਂ ਭਰਨ ਨੂੰ ਨੱਠ ਕੇ ਗਈ ਅਤੇ ਉਹ ਦੇ ਸਾਰਿਆਂ ਊਠਾਂ ਨੂੰ ਪਾਣੀ ਭਰਿਆ। ਉਹ ਮਨੁੱਖ ਧਿਆਨ ਨਾਲ ਚੁੱਪ ਕਰਕੇ ਉਹ ਉਹਨੂੰ ਵੇਖਦਾ ਰਿਹਾ, ਇਸ ਗੱਲ ਦੇ ਜਾਣਨ ਨੂੰ ਕਿ ਯਹੋਵਾ ਨੇ ਉਸ ਦਾ ਸਫ਼ਰ ਸਫਲ ਕੀਤਾ ਹੈ ਜਾਂ ਨਹੀਂ। ਸੋ ਮੈਨੂੰ ਲੱਗਦਾ ਉਹ ਹੈਰਾਨ ਸੀ, ਉਹ ਦੇਖਦਾ ਸੀ ਕਿ ਮੇਬੀ ਉਹ ਦੇਖਦਾ ਸਾਰਿਆਂ ਨੂੰ ਪਿਲਾਊਗੀ, ਮੇਬੀ ਉਹ ਸ਼ਰਤ ਸੀ ਜਾਂ ਅੱਧ ਵਿੱਚ ਹਟ ਜਾਊਗੀ, I don't know. ਜਦ ਊਠ ਪੀ ਚੁੱਕੇ, ਸੋ ਸਾਰਿਆਂ ਨੇ ਪੀਤਾ, ਤਦ ਉਸ ਮਨੁੱਖ ਨੇ ਇੱਥੇ ਲਿਖਿਆ ਅੱਧੇ ਤੋਲੇ ਸੋਨੇ ਦੀ ਇੱਕ ਨੱਥ ਅਤੇ 10 ਤੋਲੇ ਸੋਨੇ ਦੇ ਦੋ ਕੜੇ ਉਹਦੇ ਹੱਥਾਂ ਵਿੱਚ ਪਹਿਨਾ ਦਿੱਤੇ ਅਤੇ ਪੁੱਛਿਆ, ਮੈਨੂੰ ਦੱਸੀਂ ਤੂੰ ਕਿਹਦੀ ਧੀ ਆ? ਹਜੇ ਉਹਨੂੰ ਪਤਾ ਨਹੀਂ ਉਹ ਕੌਣ ਹੈ। ਅਤੇ ਕੀ ਤੇਰੇ ਪਿਤਾ ਦੇ ਘਰ ਵਿੱਚ ਸਾਡੇ ਲਈ ਅੱਜ ਰਾਤ ਰਹਿਣ ਦੀ ਥਾਂ ਹੈ? ਸੋ ਹਜੇ ਤਾਂ ਉਹ ਮੰਗ ਹੀ ਪੂਰੀ ਹੋਈ ਆ, ਪਰ ਉਹਨੂੰ ਇਹ ਨਹੀਂ ਪਤਾ ਕਿ ਇਹ ਕੁੜੀ ਜਿਹੜੀ ਆ ਇਹ ਤਾਂ ਆਬਰਾਮ ਦੇ ਭਰਾ ਦੀ ਪੋਤੀ ਆ। ਅਮੇਜ਼ਿੰਗ, ਰਾਈਟ? ਕਿੱਥੇ ਰੱਬ ਨੇ ਉਹਨੂੰ ਪਹੁੰਚਾਇਆ ਉਸ ਜਗ੍ਹਾ। ਉਹ ਕੁੜੀ ਨੂੰ ਹਜੇ ਉਹਨੂੰ ਪਤਾ ਵੀ ਨਹੀਂ ਸੀ, ਰੱਬ ਨੇ ਆਲਰੇਡੀ ਉਹ ਸਾਰਾ ਕੁਛ ਜਾਣਦਾ ਸੀ ਕਿ ਮੈਂ ਇਹਨੂੰ ਕਿੱਥੇ ਪਹੁੰਚਾਉਣਾ, ਕਦੋਂ ਪਹੁੰਚਾਉਣਾ, ਈਵਨ ਜਦੋਂ ਆ ਰਿਹਾ ਸੀ। ਸੋ ਲੱਗਦਾ ਹੈ ਕਿ ਕਰਕੇ ਅੱਗੇ ਵੀ ਉਹਨੇ ਕਿਹਾ ਸੀ ਵੀ ਉਹਦੀ ਅਰਦਾਸ ਕਰਨ ਪੂਰੀ ਹੋਣ ਤੋਂ ਪਹਿਲਾਂ। ਸੋ ਕਈ ਵਾਰੀ ਸਾਨੂੰ ਲੱਗ ਸਕਦਾ ਹੈ ਵੀ ਹਾਏ ਰੱਬ ਕੀ ਕਰ ਰਿਹਾ ਮੇਰੇ ਨਾਲ, ਜਾਂ ਉਹ ਸਾਡੀ ਗੱਲ ਨੂੰ ਸਫਲ ਕਰੂਗਾ, ਪਰ ਹੋ ਸਕਦਾ ਕਿ ਸਾਡੇ ਚਿੰਤਾ ਦੇ ਸਮੇਂ ਦੇ ਵਿੱਚ ਵਿੱਚ ਹੀ ਰੱਬ ਨੇ ਆਲਰੇਡੀ ਅਸੀਂ ਉਹ ਉਸ ਰਾਹ ਜਾ ਰਹੇ ਹਾਂ ਜਿਹੜਾ ਉਹ ਚਾਹੁੰਦਾ ਅਸੀਂ ਜਾਈਏ। It's possible, right? ਇਹ ਇਸ ਵਿਅਕਤੀ ਨਾਲ ਇਸ ਤਰ੍ਹਾਂ ਹੋਇਆ। ਅੱਜ ਰਾਤ ਓਕੇ ਰਹਿਣ ਦੀ ਥਾਂ ਹੈ। ਉਸ ਉਹਨੂੰ ਆਖਿਆ, ਮੈਂ ਬੈਥੂਐਲ ਦੀ ਧੀ ਹਾਂ ਜਿਸ ਨੂੰ ਮਿਲਕਾ ਨੇ ਨਾਹੋਰ ਤੋਂ ਜਨਮ ਦਿੱਤਾ। ਹੁਣ ਇਹ ਸੁਣ ਕੇ ਉਹ ਜ਼ਰੂਰ ਹੈਰਾਨ ਹੋਇਆ ਹੋਣਾ। ਫਿਰ ਉਸਨੇ ਉਹਨੂੰ ਆਖਿਆ, ਸਾਡੇ ਕੋਲ ਊਠਾਂ ਲਈ ਚਾਰਾ ਬਥੇਰਾ ਹੈ ਅਤੇ ਰਾਤ ਰਹਿਣ ਦੀ ਥਾਂ ਵੀ ਹੈ। ਤਦ ਉਸ ਮਨੁੱਖ ਨੇ ਸਿਰ ਝੁਕਾਇਆ, ਸਿਰ ਹੀ ਝੁਕਾਉਣਾ ਸੀ ਹੁਣ ਕਰਕੇ ਉਹ ਤਾਂ ਆਬਰਾਮ ਦੇ ਭਰਾ ਦੀ ਪੋਤੀ ਨਿਕਲੀ, ਅਤੇ ਯਹੋਵਾ ਨੂੰ ਮੱਥਾ ਟੇਕਿਆ। ਉਸੇ ਵੇਲੇ ਉਸਨੇ ਆਖਿਆ, ਯਹੋਵਾ ਮੇਰੇ ਸੁਆਮੀ ਅਬਰਾਹਮ ਦਾ ਪਰਮੇਸ਼ਰ ਮੁਬਾਰਕ ਹੋਵੇ, ਜਿਸ ਮੇਰੇ ਸੁਆਮੀ ਅਬਰਾਹਮ ਤੋਂ ਆਪਣੀ ਕਿਰਪਾ ਅਤੇ ਆਪਣੀ ਸੱਚਾਈ ਨੂੰ ਨਹੀਂ ਮੋੜਿਆ, ਅਤੇ ਮੈਂ ਰਾਹ ਵਿੱਚ ਹੀ ਸੀ ਕਿ ਯਹੋਵਾ ਨੇ ਮੈਨੂੰ ਮੇਰੇ ਸੁਆਮੀ ਦੇ ਭਰਾਵਾਂ ਦੇ ਘਰ ਪਹੁੰਚਾਇਆ। ਸੋ ਘਰ ਵੀ ਰੱਬ ਨੇ ਉਹਨੂੰ ਉੱਥੇ ਉਸ ਇਲਾਕੇ ਨੂੰ ਪਹੁੰਚਾਇਆ। ਉਹਨੂੰ ਕਿਹੜਾ ਪਤਾ ਸੀ, ਉਹ ਕਿਹੜਾ ਉਸ ਇਲਾਕੇ ਤੋਂ ਸੀ ਜਿੱਥੋਂ ਆਬਰਾਮ ਆਇਆ ਸੀ, ਪਰ ਰੱਬ ਨੇ ਉਹਨੂੰ ਪਹੁੰਚਾਇਆ। ਸੋ ਉਹਦੇ ਸਫ਼ਰ ਦੌਰਾਨ ਵੀ ਰੱਬ ਇਸ ਸਾਰੀਆਂ ਚੀਜ਼ਾਂ ਨੂੰ ਮੁਮਕਿਨ ਬਣਾ ਰਿਹਾ ਸੀ। ਤਦ ਕੁੜੀ ਆਪਣੀ ਮਾਤਾ ਦੇ ਘਰ ਨੂੰ ਨੱਠ ਕੇ ਆਈ ਅਤੇ ਸਾਰੀਆਂ ਗੱਲਾਂ ਦੱਸੀਆਂ। ਰਿਬਕਾ ਦਾ ਇੱਕ ਭਰਾ ਸੀ ਜਿਸ ਦਾ ਨਾਮ ਲਬਾਨ ਸੀ। ਲਬਾਨ ਬਾਹਰ ਨੂੰ ਉਸ ਮਨੁੱਖ ਦੇ ਕੋਲ ਚਸ਼ਮੇ ਉੱਤੇ ਦੌੜ ਕੇ ਆਇਆ। ਸੋ ਉਹਦਾ ਭਰਾ ਉਹਦੇ ਕੋਲ ਗਿਆ। ਜਦ ਉਸ ਨੇ ਨੱਥ ਅਤੇ ਆਪਣੀ ਭੈਣ ਦੇ ਹੱਥਾਂ ਵਿੱਚ ਕੜੇ ਦੇਖੇ ਅਤੇ ਜਦ ਆਪਣੀ ਭੈਣ ਰਿਬਕਾ ਤੋਂ ਗੱਲਾਂ ਸੁਣੀਆਂ, ਜਿਹੜੀ ਕਹਿੰਦੀ ਸੀ ਕਿ ਉਸ ਮਨੁੱਖ ਨੇ ਮੇਰੇ ਨਾਲ ਇਹ ਇਹ ਗੱਲਾਂ ਕੀਤੀਆਂ, ਅਤੇ ਉਸ ਮਨੁੱਖ ਕੋਲ ਆਇਆ ਫਿਰ ਉਹ, ਅਤੇ ਵੇਖੋ ਉਹ ਊਠਾਂ ਦੇ ਕੋਲ ਚਸ਼ਮੇ ਉੱਤੇ ਖੜਾ ਸੀ। ਓਕੇ, ਜਿਹੜਾ ਆਬਰਾਮ ਦਾ ਸੇਵਕ ਸੀ। ਉਸਨੇ ਆਖਿਆ, ਹੇ ਯਹੋਵਾ ਦੇ ਮੁਬਾਰਕ, ਆਓ, ਬਾਹਰ ਕਿਉਂ ਖੜੇ ਹੋ? ਮੈਂ ਘਰ ਨੂੰ ਤਿਆਰ ਕੀਤਾ ਹੈ ਅਤੇ ਊਠਾਂ ਲਈ ਵੀ ਥਾਂ ਹੈ। ਤਦ ਉਹ ਮਨੁੱਖ ਘਰ ਵਿੱਚ ਆਇਆ ਅਤੇ ਊਠਾਂ ਨੂੰ ਖੋਲ੍ਹਿਆ ਅਤੇ ਲਬਾਨ ਨੇ ਊਠਾਂ ਨੂੰ ਚਾਰਾ ਦਿੱਤਾ ਅਤੇ ਉਸ ਨੂੰ ਅਤੇ ਉਸ ਦੇ ਸਾਥੀਆਂ ਨੂੰ ਪੈਰ ਧੋਣ ਲਈ ਵੀ ਪਾਣੀ ਦਿੱਤਾ। ਤਾਂ ਉਸ ਦੇ ਅੱਗੇ ਭੋਜਨ ਰੱਖਿਆ ਗਿਆ, ਪਰ ਉਸ ਨੇ ਆਖਿਆ, ਜਦ ਤੱਕ ਆਪਣੀ ਗੱਲ ਨਾ ਦੱਸਾਂ ਮੈਂ ਕੁਝ ਨਹੀਂ ਖਾਣਾ। ਤੇ ਲਬਾਨ ਨੇ ਆਖਿਆ, ਫਿਰ ਦੱਸੋ ਜੀ। ਫਿਰ ਉਸ ਨੇ ਆਖਿਆ, ਮੈਂ ਆਬਰਾਮ ਦਾ ਨੌਕਰ ਹਾਂ ਅਤੇ ਯਹੋਵਾ ਨੇ ਮੇਰੇ ਸੁਆਮੀ ਨੂੰ ਵੱਡੀ ਬਰਕਤ ਦਿੱਤੀ ਹੈ। ਹੁਣ ਉਹਨੇ ਦੱਸਣਾ ਸੀ, ਉਹ ਚਾਹੁੰਦਾ ਸੀ ਵੀ ਵਿਆਹ ਹੋ ਜਾਵੇ, ਉਹ ਚਾਹੁੰਦਾ ਸੀ ਉਹ ਮੁੰਡਾ ਜਿਹੜਾ ਉਹ ਵਧੀਆ ਲੱਗੇ। ਕਹਿੰਦਾ ਵੱਡੀ ਬਰਕਤ ਦਿੱਤੀ ਹੈ ਅਤੇ ਉਸ ਨੂੰ ਵੱਡਾ ਆਦਮੀ ਬਣਾ ਦਿੱਤਾ ਹੈ। ਸੱਚ ਸੀ ਸਾਰੀਆਂ ਗੱਲਾਂ। ਅਤੇ ਉਸ ਨੇ ਉਹਨੂੰ ਭੇਡਾਂ, ਗਾਈਆਂ, ਬਲਦ, ਸੋਨਾ, ਚਾਂਦੀ, ਦਾਸ ਦਾਸੀਆਂ, ਊਠ ਅਤੇ ਗਧੇ ਵੀ ਦਿੱਤੇ ਆ। ਮਤਲਬ ਉਹ ਆਬਰਾਮ ਬਾਰੇ ਦੱਸ ਰਿਹਾ ਵੀ ਇੰਨਾ ਕੁਛ ਆਬਰਾਮ ਕੋਲ ਹੈ, ਪਰ ਵਿਆਹ ਤਾਂ ਇਸਾਕ ਨਾਲ ਹੋਣਾ। ਹੁਣ ਉਹਨੇ ਦੱਸਣਾ ਕਿ ਉਹਦਾ ਇੱਕੋ ਹੀ ਇੱਕ ਮੁੰਡਾ ਆ। ਮਤਲਬ ਜੋ ਉਹਦਾ ਸਾਰਾ, ਅੱਜ ਵੀ ਲੋਕ ਸੋਚਦੇ ਆ ਜਦੋਂ ਕਿਸੇ ਨਾਲ ਵਿਆਹ ਹੁੰਦਾ ਆ ਵੀ ਜੇ ਇੱਕੋ ਹੀ ਇੱਕ ਆ ਮਤਲਬ ਸਾਰਾ ਕੁਛ ਉਹਦਾ ਹੋਣਾ। ਸੋ ਇਹ ਵੀ ਉਹਨੂੰ ਦੱਸ ਰਿਹਾ ਵੀ ਉਹ, ਐਨੀਵੇ, ਸੋ ਸੀ here. ਅਤੇ ਮੇਰੇ ਸਵਾਮੀ ਦੀ ਪਤਨੀ ਸਾਰਾਹ ਨੇ ਆਪਣੇ ਬੁਢਾਪੇ ਵਿੱਚ ਮੇਰੇ ਸਵਾਮੀ ਲਈ ਇੱਕ ਪੁੱਤਰ ਜਣਿਆ ਅਤੇ ਆਬਰਾਮ ਨੇ ਆਪਣਾ ਸਭ ਕੁਝ ਉਸ ਨੂੰ ਦੇ ਦਿੱਤਾ। ਰਾਈਟ, ਇੱਕੋ ਹੀ ਪੁੱਤਰ, ਸਭ ਕੁਝ ਉਹਦਾ ਹੈ। ਮੇਰੇ ਸਵਾਮੀ ਨੇ ਮੈਨੂੰ ਇਹ ਸਹੁੰ ਦਿੱਤੀ ਆ ਕਿ ਤੂੰ ਮੇਰੇ ਪੁੱਤਰ ਲਈ ਇਹਨਾਂ ਕਨਾਨੀਆਂ ਦੀਆਂ ਧੀਆਂ ਵਿੱਚੋਂ ਜਿਨ੍ਹਾਂ ਦੇ ਦੇਸ਼ ਵਿੱਚ ਮੈਂ ਵਸਦਾ ਹਾਂ ਪਤਨੀ ਨਾ ਲਿਆਵੀਂ, ਸਗੋਂ ਮੇਰੇ ਪਿਤਾ ਦੇ ਘਰ ਅਤੇ ਮੇਰੇ ਘਰਾਣੇ ਵਿੱਚ ਜਾਵੀਂ ਅਤੇ ਮੇਰੇ ਪੁੱਤਰ ਲਈ ਪਤਨੀ ਲੈ ਆਵੀਂ। ਤਦ ਮੈਂ ਆਪਣੇ ਸੁਆਮੀ ਨੂੰ ਆਖਿਆ ਕਿ ਸ਼ਾਇਦ ਉਹ ਇਸਤਰੀ ਮੇਰੇ ਨਾਲ ਨਾ ਆਉਣਾ ਚਾਹੇ। ਤਦ ਉਸਨੇ ਮੈਨੂੰ ਆਖਿਆ, ਯਹੋਵਾ ਜਿਸ ਦੇ ਸਨਮੁਖ ਮੈਂ ਚੱਲਦਾ ਹਾਂ ਆਪਣਾ ਦੂਤ ਤੇਰੇ ਅੱਗੇ ਭੇਜੇਗਾ ਅਤੇ ਉਹ ਤੇਰੇ ਰਾਹ ਨੂੰ ਸਫਲ ਕਰੇਗਾ ਅਤੇ ਤੂੰ ਮੇਰੇ ਘਰਾਣੇ ਵਿੱਚੋਂ ਮੇਰੇ ਪਿਤਾ ਦੇ ਘਰੋਂ ਮੇਰੇ ਪੁੱਤਰ ਲਈ ਪਤਨੀ ਲੈ ਆਵੀਂ। ਤਦ ਹੀ ਤੂੰ ਮੇਰੀ ਸਹੁੰ ਤੋਂ ਛੁੱਟੇਗਾ ਜਦ ਤੂੰ ਮੇਰੇ ਘਰਾਣੇ ਵਿੱਚ ਜਾਵੇਂਗਾ, ਅਤੇ ਜੇ ਉਹ ਤੈਨੂੰ ਕੋਈ ਇਸਤਰੀ ਨਾ ਦੇਣ ਤਾਂ ਤੂੰ ਮੇਰੀ ਸਹੁੰ ਤੋਂ ਛੁੱਟ ਜਾਵੇਗਾ। ਮੈਂ ਅੱਜ ਦੇ ਦਿਨ ਚਸ਼ਮੇ ਉੱਤੇ ਆਇਆ ਅਤੇ ਆਖਿਆ, ਹੇ ਯਹੋਵਾ ਮੇਰੇ ਸੁਆਮੀ ਆਬਰਾਮ ਦੇ ਪਰਮੇਸ਼ਰ, ਜੇ ਤੂੰ ਮੇਰੇ ਰਾਹ ਨੂੰ ਜਿਸ ਵਿੱਚ ਮੈਂ ਜਾਂਦਾ ਹਾਂ ਸਫਲ ਕਰੇ, ਵੇਖ ਮੈਂ ਪਾਣੀ ਦੇ ਚਸ਼ਮੇ ਉੱਤੇ ਖੜਾ ਹਾਂ, ਤਾਂ ਅਜਿਹਾ ਹੋਵੇ ਕਹਿੰਦਾ ਕਿ ਜਿਹੜੀ ਕੁੜੀ ਪਾਣੀ ਭਰਨ ਲਈ ਬਾਹਰ ਆਵੇ ਅਤੇ ਮੈਂ ਉਸ ਨੂੰ ਆਖਾਂ ਕਿ ਮੈਨੂੰ ਆਪਣੇ ਘੜੇ ਤੋਂ ਪਾਣੀ ਪਿਲਾ ਅਤੇ ਉਹ ਮੈਨੂੰ ਆਖੇ, ਪੀ ਲਓ ਜੀ, ਅਤੇ ਮੈਂ ਤੁਹਾਡੇ ਊਠਾਂ ਲਈ ਵੀ ਭਰਾਂਗੀ, ਉਹ ਉਹੀ ਇਸਤਰੀ ਹੋਵੇ ਜਿਸ ਨੂੰ ਯਹੋਵਾ ਨੇ ਮੇਰੇ ਸੁਆਮੀ ਦੇ ਪੁੱਤਰ ਲਈ ਠਹਿਰਾਇਆ ਹੈ। ਮੈਂ ਆਪਣੇ ਦਿਲ ਵਿੱਚ ਆਖਦਾ ਹੀ ਸੀ। ਉਹ ਦੁਬਾਰਾ ਉਹ ਗੱਲ ਕਰਦਾ, ਮੈਂ ਕਹਿੰਦਾ ਹਜੇ ਦਿਲ ਵਿੱਚ ਆਖਦਾ ਹੀ ਸੀ, ਇਹ ਜਿਹੜੀ ਗੱਲ ਆ ਨਾ, ਕਹਿੰਦਾ ਦਿਲ ਵਿੱਚ ਆਖਦੀ ਸੀ। I think 45 English ਵਿੱਚ, ਯਾ ਉਹਨੇ ਕਿਹਾ ਮੈਂ ਉੱਚੀ ਵੀ ਨਹੀਂ ਕਿਹਾ ਇਹ ਗੱਲ ਤਾਂ ਕਿ ਕੋਈ ਸੁਣ ਸਕੇ, ਮਤਲਬ ਤਾਂ ਕਿ ਜਿਹਦੇ ਨਾਲ ਉਹ ਗੱਲ ਕਰ ਰਿਹਾ ਉਹਨੂੰ ਯਕੀਨ ਹੋਵੇ ਵੀ ਇਹ ਤਾਂ ਰੱਬ ਨੇ ਸਾਰਾ ਕੁਝ ਕੀਤਾ। ਕਹਿੰਦਾ ਮੈਂ ਆਪਣੇ ਦਿਲ ਵਿੱਚ ਆਖਦਾ ਹੀ ਸੀ, ਤਾਂ ਵੇਖੋ ਰਿਬਕਾ ਆਪਣਾ ਘੜਾ ਮੋਢੇ ਉੱਤੇ ਚੁੱਕ ਕੇ ਬਾਹਰ ਆਈ ਅਤੇ ਉਹ ਚਸ਼ਮੇ ਵਿੱਚ ਉਤਰੀ ਅਤੇ ਪਾਣੀ ਭਰਿਆ, ਤਾਂ ਮੈਂ ਉਸ ਨੂੰ ਆਖਿਆ, ਮੈਨੂੰ ਪਾਣੀ ਪਿਲਾਈਂ। ਤਦ ਉਸ ਨੇ ਛੇਤੀ ਨਾਲ ਆਪਣਾ ਘੜਾ ਮੋਢੇ ਤੇ ਲਾ ਕੇ ਆਖਿਆ, ਪੀਓ ਜੀ, ਮੈਂ ਤੁਹਾਡੇ ਊਠਾਂ ਨੂੰ ਵੀ ਪਿਲਾਵਾਂਗੀ। ਤਦ ਮੈਂ ਪੀਤਾ ਅਤੇ ਉਸ ਨੇ ਮੇਰੇ ਊਠਾਂ ਨੂੰ ਵੀ ਪਿਲਾਇਆ। ਫਿਰ ਮੈਂ ਉਸ ਤੋਂ ਪੁੱਛਿਆ, ਤੂੰ ਕਿਹਦੀ ਧੀ ਆਂ? ਤਦ ਉਹਨੇ ਆਖਿਆ ਕਿ ਮੈਂ ਬੈਥੂਅਲ ਦੀ ਧੀ ਆਂ, ਜਿਸ ਨੂੰ ਮਿਲਕਾ ਨੇ ਨਹੋਰ ਲਈ ਜਨਮ ਦਿੱਤਾ। ਤਦ ਮੈਂ ਉਸ ਦੀ ਨੱਕ ਵਿੱਚ ਨੱਥ ਅਤੇ ਹੱਥਾਂ ਵਿੱਚ ਕੜੇ ਪਾ ਦਿੱਤੇ। ਫਿਰ ਮੈਂ ਆਪਣਾ ਸਿਰ ਝੁਕਾ ਕੇ ਯਹੋਵਾ ਅੱਗੇ ਮੱਥਾ ਟੇਕਿਆ ਅਤੇ ਮੈਂ ਯਹੋਵਾ ਆਪਣੇ ਸੁਆਮੀ ਅਬਰਾਹਮ ਦੇ ਪਰਮੇਸ਼ਰ ਨੂੰ ਧੰਨ ਆਖਿਆ, ਜਿਸ ਨੇ ਮੈਨੂੰ ਸਹੀ ਰਸਤੇ ਤੇ ਪਾਇਆ, ਤਾਂ ਜੋ ਮੈਂ ਆਪਣੇ ਸੁਆਮੀ ਦੇ ਭਰਾ ਦੀ ਧੀ ਉਸ ਦੇ ਪੁੱਤਰ ਵਾਸਤੇ ਲੈ ਆਵਾਂ। ਹੁਣ ਜੇਕਰ ਤੁਸੀਂ ਮੇਰੇ ਸੁਆਮੀ ਦੇ ਨਾਲ ਕਿਰਪਾ ਅਤੇ ਸੱਚਾਈ ਦਾ ਵਿਵਹਾਰ ਕਰਨਾ ਹੈ ਤਾਂ ਮੈਨੂੰ ਦੱਸੋ, ਅਤੇ ਜੇਕਰ ਨਹੀਂ ਤਾਂ ਵੀ ਮੈਨੂੰ ਦੱਸੋ, ਤਾਂ ਜੋ ਮੈਨੂੰ ਪਤਾ ਲੱਗੇ ਕਿ ਮੈਂ ਖੱਬੇ ਜਾਂ ਸੱਜੇ ਮੁੜਨਾ ਹੈ। ਤਦ ਲਬਾਨ ਅਤੇ ਬੈਥੂਅਲ ਨੇ ਜਵਾਬ ਵਿੱਚ ਆਖਿਆ, ਇਹ ਗੱਲ ਯਹੋਵਾ ਵੱਲੋਂ ਆਈ ਹੈ, ਅਸੀਂ ਤੁਹਾਨੂੰ ਬੁਰਾ ਜਾਂ ਭਲਾ ਨਹੀਂ ਆਖ ਸਕਦੇ। ਸੋ ਉਹਨਾਂ ਨੂੰ ਵੀ ਹੁਣ ਯਕੀਨ ਹੋ ਗਿਆ ਸੀ ਉਹਦੀ ਸਟੋਰੀ ਤੋਂ ਕਿ ਇਹ ਗੱਲ ਰੱਬ ਨੇ ਕਰਾਈ ਆ। ਵੇਖੋ ਰਿਬਕਾ ਤੁਹਾਡੇ ਸਾਹਮਣੇ ਆ, ਉਹਨੂੰ ਲੈ ਜਾਓ ਅਤੇ ਜੋ ਉਹ ਤੁਹਾਡੇ ਸੁਆਮੀ ਦੇ ਪੁੱਤਰ ਦੀ ਪਤਨੀ ਹੋਵੇ, ਜਿਵੇਂ ਯਹੋਵਾ ਦਾ ਬਚਨ ਆ। ਜਦ ਆਬਰਾਮ ਦੇ ਨੌਕਰ ਨੇ ਉਹਨਾਂ ਦੀਆਂ ਗੱਲਾਂ ਸੁਣੀਆਂ ਤਦ ਉਸਨੇ ਯਹੋਵਾ ਦੇ ਅੱਗੇ ਧਰਤੀ ਉੱਤੇ ਮੱਥਾ ਟੇਕਿਆ ਦੁਬਾਰਾ। ਫਿਰ ਉਸ ਨੌਕਰ ਨੇ ਚਾਂਦੀ ਅਤੇ ਸੋਨੇ ਦੇ ਗਹਿਣੇ ਅਤੇ ਬਸਤਰ ਕੱਢ ਕੇ ਰਿਬਕਾ ਨੂੰ ਦਿੱਤੇ ਅਤੇ ਉਸਨੇ ਉਸ ਦੇ ਭਰਾ ਅਤੇ ਮਾਤਾ ਨੂੰ ਵੀ ਕੀਮਤੀ ਚੀਜ਼ਾਂ ਦਿੱਤੀਆਂ। ਲੱਗਦਾ ਉਹਨਾਂ ਦਾ ਸ਼ਾਇਦ ਪਿਤਾ ਹੈ ਨਾ ਸੀ ਹੁਣ ਇੱਥੇ, ਕਰਕੇ ਭਰਾ ਸੀ ਤੇ ਮਾਂ ਸੀ। ਤਦ ਉਸਨੇ ਅਤੇ ਉਸ ਦੇ ਸਾਥੀਆਂ ਨੇ ਖਾਧਾ ਪੀਤਾ ਅਤੇ ਰਾਤ ਉੱਥੇ ਹੀ ਕੱਟੀ। ਤੜਕੇ ਉੱਠ ਕੇ ਉਸਨੇ ਆਖਿਆ, ਮੈਨੂੰ ਮੇਰੇ ਸੁਆਮੀ ਦੇ ਕੋਲ ਜਾਣ ਲਈ ਵਿਦਿਆ ਕਰੋ। ਹੁਣ ਉਹ ਜਾਣਾ ਚਾਹੁੰਦਾ ਸੀ, ਪਰ ਇੱਥੇ ਥੋੜ੍ਹੀ ਜਿਹੀ ਇਸ਼ੂ ਖੜਾ ਹੋ ਗਿਆ ਸੀ। ਇੱਥੇ ਲਿਖਿਆ, ਰਿਬਕਾ ਦੇ ਭਰਾ ਅਤੇ ਉਸ ਦੀ ਮਾਤਾ ਨੇ ਆਖਿਆ, ਕੁੜੀ ਨੂੰ ਥੋੜ੍ਹੇ ਦਿਨ ਅਰਥਾਤ 10 ਦਿਨ ਹੋਰ ਸਾਡੇ ਕੋਲ ਰਹਿਣ ਦਿਓ, ਉਸ ਦੇ ਬਾਅਦ ਉਹ ਚਲੀ ਜਾਵੇਗੀ। ਪਰ ਉਸਨੇ, ਮੈਨੂੰ ਲੱਗਦਾ ਕਿ ਉਹ ਕਹਿ ਰਹੇ ਵੀ ਤੁਸੀਂ ਵੀ 10 ਦਿਨ ਅਟਕ ਲਓ, ਕਰਕੇ ਉਹਨੇ ਨਾਲ ਹੀ ਜਾਣਾ ਸੀ ਆਬਵੀਅਸਲੀ I think.
ਪਰ ਇਹ ਜਿਹੜਾ ਨੌਕਰ ਸੀ, ਪਰ ਉਸ ਨੇ ਉਹਨਾਂ ਨੂੰ ਆਖਿਆ, ਮੈਨੂੰ ਨਾ ਰੋਕੋ, ਕਿਉਂ ਜੋ ਯਹੋਵਾ ਨੇ ਮੇਰੇ ਸਫ਼ਰ ਨੂੰ ਸਫਲ ਕੀਤਾ। ਉਹ ਤਾਂ ਜਲਦੀ ਹੀ ਜਾਣਾ ਚਾਹੁੰਦਾ ਸੀ, ਜਿਹੜੀ ਚੀਜ਼ ਉਹਨੂੰ ਭੇਜਿਆ ਸੀ। ਬਹੁਤ ਵਫਾਦਾਰ ਨੌਕਰ ਲੱਗਦਾ ਹੈ, ਜਿਹੜੀ ਚੀਜ਼ ਲਈ ਭੇਜਿਆ ਸੀ ਉਹ ਹੋ ਗਈ, ਕਹਿੰਦਾ ਹੁਣ ਮੈਂ ਮੁੜ ਕੇ ਜਾਣਾ। ਹੁਣ ਮੈਨੂੰ ਵਿਦਿਆ ਕਰੋ ਤਾਂ ਜੋ ਮੈਂ ਆਪਣੇ ਸੁਆਮੀ ਕੋਲ ਜਾਵਾਂ। ਜਾਂ ਉਹ ਚਾਹੁੰਦਾ ਸੀ ਵੀ ਉਹ ਆਪਣਾ ਮਨ ਨਾ ਬਦਲ ਜਾਵੇ, ਰਾਈਟ? Maybe that's too. ਉਹਨਾਂ ਨੇ ਆਖਿਆ, ਅਸੀਂ ਕੁੜੀ ਨੂੰ ਬੁਲਾਉਂਦੇ ਹਾਂ ਅਤੇ ਉਸ ਤੋਂ ਹੀ ਪੁੱਛਦੇ ਹਾਂ ਕਿ ਉਹ ਕੀ ਚਾਹੁੰਦੀ ਹੈ। ਤਦ ਉਹਨਾਂ ਨੇ ਰਿਬਕਾ ਨੂੰ ਸੱਦਿਆ ਅਤੇ ਉਹਨੂੰ ਪੁੱਛਿਆ, ਕੀ ਤੂੰ ਇਸ ਮਨੁੱਖ ਦੇ ਨਾਲ ਜਾਊਂਗੀ? ਤਾਂ ਉਹਨੇ ਆਖਿਆ, ਹਾਂ, ਮੈਂ ਜਾਵਾਂਗੀ। ਤਦ ਉਹਨਾਂ ਨੇ ਆਪਣੀ ਭੈਣ ਰਿਬਕਾ, ਉਸ ਦੀ ਦਾਈ, ਆਬਰਾਮ ਦੇ ਨੌਕਰ ਅਤੇ ਉਸ ਦੇ ਸਾਥੀਆਂ ਨੂੰ ਵਿਦਿਆ ਕਰ ਦਿੱਤਾ। ਉਹਨਾਂ ਨੇ ਰਿਬਕਾ ਨੂੰ ਅਸੀਸ ਦਿੱਤੀ ਅਤੇ ਆਖਿਆ, ਹੇ ਸਾਡੀ ਭੈਣ, ਤੂੰ ਹਜ਼ਾਰਾਂ ਅਤੇ ਲੱਖਾਂ ਦੀ ਮਾਤਾ ਹੋਵੇਂ ਅਤੇ ਤੇਰੀ ਅੰਸ਼ ਵੈਰੀਆਂ ਦੇ ਫਾਟਕ ਦੀ ਅਧਿਕਾਰੀ ਹੋਵੇ। ਮੈਨੂੰ ਨਹੀਂ ਪਤਾ ਕਿ ਜੇ ਇਸ ਨੌਕਰ ਨੇ ਲਬਾਨ ਨੂੰ ਦੱਸਿਆ ਹੋਊਗਾ ਕਿ ਆਬਰਾਮ ਨੂੰ ਰੱਬ ਨੇ ਕੀ ਵਾਅਦਾ ਕੀਤਾ ਸੀ, ਪਰ ਇੰਟਰਸਟਿੰਗ, ਉਹਨਾਂ ਦੀ ਜਿਹੜੀ ਅਸੀਸ ਸੀ ਉਹ ਤਕਰੀਬਨ ਮਿਲਦੀ ਜੁਲਦੀ ਆ ਉਸ ਵਾਅਦੇ ਨਾਲ ਜਿਹੜਾ ਰੱਬ ਨੇ ਆਬਰਾਮ ਨਾਲ ਕੀਤਾ ਸੀ। ਜਿਹੜੀ ਗੱਲ ਆ, ਤੇਰੀ ਅੰਸ਼ ਵੈਰੀਆਂ ਦੇ ਫਾਟਕ, ਕਹਿੰਦੇ ਤੂੰ ਹਜ਼ਾਰਾਂ ਅਤੇ ਲੱਖਾਂ ਦੀ ਮਾਤਾ ਹੋਵੇਂ ਅਤੇ ਤੇਰੀ ਅੰਸ਼ ਵੈਰੀਆਂ ਦੇ ਫਾਟਕ ਦੀ ਅਧਿਕਾਰੀ ਹੋਵੇ। ਤਦ ਰਿਬਕਾ ਅਤੇ ਉਸ ਦੀਆਂ ਸਹੇਲੀਆਂ ਉੱਠੀਆਂ ਅਤੇ ਊਠਾਂ ਉੱਤੇ ਚੜ੍ਹ ਗਈਆਂ। ਸੋ ਸਹੇਲੀਆਂ ਵੀ ਸੀ ਉਹਦੇ ਨਾਲ, ਉਹਦੀ ਦਾਈ ਵੀ ਸੀ, ਅਤੇ ਉਸ ਮਨੁੱਖ ਦੇ ਪਿੱਛੇ ਪਿੱਛੇ ਤੁਰ ਪਈਆਂ। ਇਸ ਤਰ੍ਹਾਂ ਉਹ ਨੌਕਰ ਰਿਬਕਾ ਨੂੰ ਨਾਲ ਲੈ ਕੇ ਤੁਰ ਪਿਆ। ਇਸਾਕ ਜੋ ਦੱਖਣ ਦੇਸ਼ ਵਿੱਚ ਰਹਿੰਦਾ ਸੀ, ਬੇਰ ਲਹਾਈ ਰੋਈ ਦੇ ਰਸਤੇ ਜਗ੍ਹਾ ਸੀ ਤੋਂ ਆ ਰਿਹਾ ਸੀ। ਇਸਾਕ ਸ਼ਾਮ ਦੇ ਵੇਲੇ ਖੇਤਾਂ ਵਿੱਚ ਧਿਆਨ ਕਰਨ ਲਈ ਬਾਹਰ ਗਿਆ ਸੀ। ਤਦ ਉਸਨੇ ਆਪਣੀਆਂ ਅੱਖਾਂ ਚੁੱਕ ਕੇ ਵੇਖਿਆ ਕਿ ਊਠ ਆ ਰਹੇ ਸਨ। ਉਹਨੂੰ ਪਤਾ ਸੀ ਕਿ ਇਹ ਮੇਰੀ ਵਹੁਟੀ ਇਹਨਾਂ ਦੇ ਵਿੱਚ ਹੋਣੀ ਹੈ। ਤਦ ਰਿਬਕਾ ਨੇ ਵੀ ਅੱਖਾਂ ਚੁੱਕ ਕੇ ਇਸਾਕ ਨੂੰ ਵੇਖਿਆ ਤਾਂ ਊਠ ਤੋਂ ਉਤਰ ਗਈ। ਇਹ ਜਿਹੜੀ ਔਰਤ ਸੀਗੀ, ਇੰਟਰਸਟਿੰਗ, ਇਹ ਝੱਟ ਤੁਰ ਪਈ। ਹੁਣ ਕਿਹੜੀ ਕੁੜੀ ਹੈ ਜਿਹੜੀ ਇੱਕਦਮ ਵਿਆਹ ਲਈ ਲੰਬੇ ਸਫ਼ਰ ਵਿੱਚ ਤੁਰ ਪੈਂਦੀ ਹੈ ਤੇ ਹੁਣ ਜਦੋਂ ਉਹਨੂੰ ਮਿਲਦੀ ਹੈ ਉਹ ਆਪ ਉਤਰਦੀ ਹੈ? ਲੱਗਦੀ ਵੀ ਬਾਹਲਾ ਸੰਗਦੀ ਨਾ ਸੀ ਇਹ ਕੁੜੀ ਇਹਦੇ ਵਿੱਚ। ਤੇ ਮੇਬੀ ਨੈਚੁਰਲ ਸੀ ਇਸ ਕੁੜੀ ਲਈ ਇਹ ਕਹਿਣਾ ਕਿ ਤੁਸੀਂ ਪੀਓ ਤੇ ਮੈਂ ਨੱਠ ਕੇ ਹੋਰ ਪਾਣੀ ਵੀ ਲਿਆਉਂਦੇ ਸੀ। ਦੇਖ ਸਕਦੇ ਹਾਂ ਇਹਦਾ ਸੁਭਾਅ, ਰਿਬਕਾ ਦਾ ਸੁਭਾਅ ਕਿੱਦਾਂ ਦਾ ਸੀ। ਉਸ ਨੇ ਨੌਕਰ ਤੋਂ ਪੁੱਛਿਆ, ਉਹ ਮਨੁੱਖ ਜਿਹੜਾ ਖੇਤ ਦੇ ਵਿੱਚੋਂ ਸਾਨੂੰ ਮਿਲਣ ਲਈ ਆਉਂਦਾ ਆ, ਉਹ ਕੌਣ ਆ? ਨੌਕਰ ਨੇ ਆਖਿਆ, ਉਹ ਮੇਰਾ ਸੁਆਮੀ ਹੈ। ਤਦ ਰਿਬਕਾ ਨੇ, ਇੱਥੇ ਲਿਖਿਆ, ਕੁੰਡ ਕੱਢ ਕੇ ਆਪਣੇ ਆਪ ਨੂੰ ਢੱਕ ਲਿਆ। ਫਿਰ ਨੌਕਰ ਨੇ ਸਾਰੀਆਂ ਗੱਲਾਂ ਜਿਹੜੀਆਂ ਉਸ ਨੇ ਕੀਤੀਆਂ ਸਨ ਇਸਾਕ ਨੂੰ ਦੱਸੀਆਂ। ਤਦ ਇਸਾਕ ਉਸ ਨੂੰ ਆਪਣੀ ਮਾਤਾ ਸਾਰਾਹ ਦੇ ਤੰਬੂ ਵਿੱਚ ਲੈ ਗਿਆ ਅਤੇ ਉਸ ਨੇ ਰਿਬਕਾ ਨੂੰ ਵਿਆਹ ਲਿਆ। I think ਜਿਹੜਾ ਵਿਆਹ ਲਿਆ ਇੱਥੇ ਮਤਲਬ ਹੈ ਕਿ ਜਦੋਂ ਆਦਮੀ ਔਰਤ ਮੇਰੇ ਮੁਤਾਬਕ ਸੰਗ ਕਰਦੇ ਆ, ਉਹਨਾਂ ਦਾ ਵਿਆਹ ਹੋ ਜਾਂਦਾ ਹੈ। ਇਹ ਲਾਈਕ I think ਰੱਬ ਦੇ ਮੁਤਾਬਕ ਉਦੋਂ ਵਿਆਹ ਉਹ ਇੱਕ ਸਰੀਰ ਬਣਦੇ ਆ। ਐਨੀਵੇਜ਼, ਜਿਹੜੀ ਮੇਰੀ ਸੋਚਣੀ, ਇੱਥੇ ਲਿਖਿਆ, ਆਪਣੀ ਮਾਤਾ ਸਾਰਾਹ ਦੇ ਤੰਬੂ ਵਿੱਚ ਲੈ ਗਿਆ ਅਤੇ ਉਸ ਨੇ ਰਿਬਕਾ ਨੂੰ ਵਿਆਹ ਲਿਆ ਅਤੇ ਉਹ ਉਸ ਦੀ ਪਤਨੀ ਹੋਈ। ਉਸ ਨੇ ਉਹਨੂੰ ਪਿਆਰ ਕੀਤਾ ਤਾਂ ਇਸਾਕ ਨੂੰ ਆਪਣੀ ਮਾਤਾ ਦੀ ਮੌਤ ਤੋਂ ਬਾਅਦ ਸ਼ਾਂਤੀ ਮਿਲੀ। ਸੋ ਲੱਗਦਾ ਹੈ ਕਿ ਇਸਾਕ ਨੂੰ ਆਪਣੀ ਮਾਤਾ ਜਿਹੜੀ ਹੁਣ ਥੋੜ੍ਹਾ ਚਿਰ ਪਹਿਲਾਂ ਅਸੀਂ ਪੜ੍ਹ ਕੇ ਹਟੇ ਹਾਂ, ਉਹਦੀ ਡੈਥ ਹੋਈ ਸੀ 127 ਸਾਲਾਂ ਦੀ ਉਮਰ, 127। ਮਤਲਬ ਜੇ ਉਹਦਾ ਜਨਮ ਤਕਰੀਬਨ 90 ਸਾਲਾਂ ਦਾ ਹੋਇਆ ਸੀ I think ਇਸਾਕ ਦਾ, ਜਦੋਂ ਸਿਰਾ ਸੀ, ਸੋ ਮਤਲਬ 37 ਸਾਲ ਉਹਨੂੰ ਰੱਬ ਨੇ ਦੇ ਵੀ ਦਿੱਤੇ ਆਪਣੇ ਮੁੰਡੇ ਦੇ ਨਾਲ ਸੀ। ਬੇਸ਼ੱਕ ਉਹ ਰੱਬ ਨੇ ਇੱਦਾਂ ਨਹੀਂ ਉਹਨੂੰ ਬੱਚਾ ਦੇ ਦਿੱਤਾ, ਉਹਨੂੰ ਸਮਾਂ ਵੀ ਦਿੱਤਾ ਕਿ ਉਹ ਬੱਚੇ ਦਾ ਆਨੰਦ ਲੈ ਸਕੇ, ਉਹਨੂੰ ਵੱਡਾ ਹੋ ਕੇ ਦੇਖ ਸਕੇ। ਉਹਦਾ ਵਿਆਹ ਨਹੀਂ ਦੇਖ ਸਕੀ, ਪਰ ਇੱਥੇ ਰੱਬ ਫਿਰ ਇਸਾਕ ਨੂੰ ਰਿਬਕਾ ਦੇ ਰਾਹੀਂ ਦਿਲਾਸਾ ਦਿੰਦਾ ਹੈ। ਸੋ ਇੱਥੇ ਅਸੀਂ 24ਵਾਂ ਅਧਿਆਇ ਬੰਦ ਕਰਦੇ ਹਾਂ।